ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਬਹੁਤ ਸਾਰੇ ਤੱਥ ਉੱਭਰ ਕੇ ਸਾਹਮਣੇ ਆ ਰਹੇ ਹੈ। ਇਹ ਵੀ ਕਿਹਾ ਜਾਣ ਲੱਗ ਗਿਆ ਹੈ ਕਿ ਜਾਂਚ ਤੋਂ ਬਾਅਦ ਇੱਕ ਪਾਸੇ ਹਰਚਰਨ ਸਿੰਘ ਭੁੱਲਰ ਤੋਂ ਵੀ ਪੁੱਛ ਪੜਤਾਲ ਹੋਈ ਹੈ ਤੇ ਉਸ ਵਿੱਚ ਵੀ ਵੱਡੇ ਖੁਲਾਸੇ ਮਿਲੇ ਨੇ, ਔਰ ਨਾਲੋਂ ਨਾਲ ਕ੍ਰਿਸ਼ਨੂ ਜਿਹੜਾ ਹਰਚਰਨ ਸਿੰਘ ਭੁੱਲਰ ਦਾ ਕਰੀਬੀ ਜਾਂ ਇਸ ਪੂਰੇ ਮਾਮਲੇ ਦੇ ਵਿੱਚ ਜਿਸ ਨੂੰ ਵਿਚੋਲਾ ਕਹਿ ਕੇ ਸੰਬੋਧਨ ਕੀਤਾ ਗਿਆ, ਉਸ ਦੇ ਵੱਲੋਂ ਬਹੁਤ ਸਾਰੇ ਤੱਥ ਉਜਾਗਰ ਕੀਤੇ ਗਏ ਨੇ, ਬਹੁਤ ਸਾਰੇ ਖੁਲਾਸੇ ਕੀਤੇ ਗਏ ਨੇ। ਪਰ ਇਹਦੇ ਨਾਲ ਨਾਲ ਹੁਣ ਸਵਾਲ ਇਹ ਹੈ ਕਿ ਕੀ ਇਹ ਸਾਰਾ ਨੈਕਸਸ ਜੇ ਸੀ ਤਾਂ ਸਿਰਫ ਹਰਚਰਨ ਸਿੰਘ ਭੁੱਲਰ ਦੇ ਆਲੇ ਦੁਆਲੇ ਸੀ ਜਾਂ ਇਸ ਦੇ ਵਿੱਚ ਹੋਰ ਵੀ ਲੋਕ ਮੌਜੂਦ ਨੇ, ਸ਼ਾਮਿਲ ਨੇ, ਹੋਰ ਵੀ ਅਧਿਕਾਰੀ, ਹੋਰ ਵੀ ਬਿਜ਼ਨਸਮੈਨ ਸ਼ਾਮਿਲ ਨੇ? ਬਹੁਤ ਸਾਰੇ ਸਵਾਲ ਖੜ੍ਹ ਰਹੇ ਆ, ਖਾਸ ਤੌਰ ਦੇ ਉੱਤੇ ਜਦੋਂ ਇੱਕ ਡਾਇਰੀ ਦਾ ਜ਼ਿਕਰ ਆਉਂਦਾ ਹੈ ਕਿ ਕਿਹਾ ਜਾਂਦਾ ਹੈ ਕਿ ਕ੍ਰਿਸ਼ਨੂ ਦੀ ਇੱਕ ਡਾਇਰੀ ਹੈ ਜਿਸ ਦੇ ਵਿੱਚ ਬਹੁਤ ਸਾਰੇ ਸੁਰਾਗ ਮਿਲ ਸਕਦੇ ਹੈ, ਔਰ ਉਸ ਡਾਇਰੀ ਦਾ ਹਵਾਲਾ ਦੇ ਕੇ, ਕ੍ਰਿਸ਼ਨੂ ਦੇ ਫੋਨ ਦਾ ਹਵਾਲਾ ਦੇ ਕੇ, ਉਹਦੇ ਕੰਟੈਕਟਸ ਦਾ ਹਵਾਲਾ ਦੇ ਕੇ ਬਹੁਤ ਕੁਝ ਇਸ ਵੇਲੇ ਵਿਚਾਰਿਆ ਜਾ ਰਿਹਾ, ਔਰ ਉਸੇ ਚੀਜ਼ ਨੂੰ ਲੈ ਕੇ ਕੁਝ ਤੱਥ ਜਿਹੜੇ ਨੇ ਉਹ ਸੂਤਰਾਂ ਮੁਤਾਬਿਕ ਉੱਭਰਦੇ ਨਜ਼ਰ ਆ ਰਹੇ ਹੈ। ਦਰਅਸਲ DIG ਹਰਚਰਨ ਸਿੰਘ ਭੁੱਲਰ ਤੋਂ ਬਾਅਦ CBI ਦਾ ਅਗਲਾ ਸ਼ਿਕਾਰ ਕੌਣ ਹੋਵੇਗਾ, ਹੁਣ ਸਵਾਲ ਇਹ ਖੜਾ ਹੋਣ ਲੱਗ ਗਿਆ। ਭੁੱਲਰ ਕੇਸ ਦੇ ਵਿੱਚ ਵੱਡੀਆਂ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਰਡਾਰ ਦੇ ਉੱਤੇ ਤਿੰਨ ਜ਼ਿਲ੍ਹਿਆਂ ਦੇ ਸੀਨੀਅਰ ਅਧਿਕਾਰੀ ਦੱਸੇ ਜਾ ਰਹੇ ਹੈ। CBI ਦੇ ਰਡਾਰ ਦੇ ਉੱਤੇ ਇਹ ਅਧਿਕਾਰੀ ਹੈਗੇ ਨੇ। ਦੱਸ ਦਈਏ ਕਿ ਤਿੰਨ ਮੁੱਖ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਰੋਪੜ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਆ ਰਿਹਾ। ਇੱਥੋਂ ਤੱਕ ਵੀ ਚਰਚਾਵਾਂ ਨੇ ਕਿ ਕਈ ਅਧਿਕਾਰੀ ਚੰਡੀਗੜ੍ਹ ਵਿੱਚ ਆਉਂਦੇ ਤਾਂ ਨੇ ਕੰਮ ਕਰਨ, ਪਰ ਸ਼ਾਮ ਢਲਦੇ ਹੀ ਆਪਣੇ ਆਪਣੇ ਘਰਾਂ ਨੂੰ ਵਾਪਸ ਪਰਤ ਜਾਂਦੇ ਆ, ਪੰਜਾਬ ਵੱਲ ਨੂੰ ਪਰਤ ਜਾਂਦੇ ਆ। ਚੰਡੀਗੜ੍ਹ ਕੋਈ ਰਹਿ ਕੇ ਰਾਜ਼ੀ ਨਹੀਂ ਹੈ। ਔਰ ਸਾਫ਼ ਤੌਰ ਦੇ ਉੱਤੇ ਕ੍ਰਿਸ਼ਾਨੂ ਦੇ ਸੰਪਰਕ ਦੇ ਵਿੱਚ ਵੀ ਕਈ ਅਫਸਰ ਹੋ ਸਕਦੇ ਨੇ, ਇਹਦੀਆਂ ਵੀ ਕਿਆਸਰਾਈਆਂ ਲੱਗਦੀਆਂ ਪਈਆਂ ਨੇ। ਦੱਸ ਦਈਏ ਕਿ ਕ੍ਰਿਸ਼ਾਨੂ ਦੇ ਮੋਬਾਈਲ ਫੋਨ ਦੇ ਵਿੱਚ ਅਤੇ ਡਾਇਰੀ ਤੋਂ ਬਹੁਤ ਕੁਝ ਪਤਾ ਲੱਗ ਰਿਹਾ। ਸੂਤਰਾਂ ਮੁਤਾਬਕ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ। ਇੱਥੋਂ ਤੱਕ ਵੀ ਚਰਚਾ ਹੈ ਕਿ ਇਸ ਦੇ ਕੁਝ ਤੱਥ CBI ਨੂੰ ਮਿਲੇ ਵੀ ਨੇ, ਔਰ ਇਹ ਵੀ ਕਿਹਾ ਜਾ ਰਿਹਾ ਕਿ ਕ੍ਰਿਸ਼ਨੂ ਨੇ CBI ਦੇ ਸਾਹਮਣੇ ਕੁਝ ਕਨਫੈਸ਼ਨਸ ਵੀ ਕੀਤੇ ਨੇ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਹੈ ਹਰਚਰਨ ਸਿੰਘ ਭੁੱਲਰ ਅਤੇ ਕ੍ਰਿਸ਼ਨੂ, ਦੋਵਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਵੱਖ-ਵੱਖ ਬੈਰਕ ਵਿੱਚ ਰੱਖਿਆ ਗਿਆ, ਪਰ ਹੌਲੀ-ਹੌਲੀ ਕਰਕੇ ਕੁਝ ਤੱਥ ਹੁਣ ਸੂਤਰਾਂ ਹਵਾਲਿਓਂ ਨਿਕਲਦੇ ਨਜ਼ਰ ਆ ਰਹੇ ਹੈ। ਔਰ ਨਾਲ ਦੀ ਨਾਲ ਹੀ ਇਹ ਵੀ ਦੱਸ ਦਈਏ ਕਿ ਜਿਹੜੇ ਤਿੰਨ ਜ਼ਿਲ੍ਹਿਆਂ ਦੇ ਅਧਿਕਾਰੀਆਂ ਨਾਲ ਗੱਲ ਹੋ ਰਹੀ ਹੈ, ਉਹ ਕਾਫੀ ਦਿਨਾਂ ਤੋਂ ਪਹਿਲੀ ਗੱਲ ਤਾਂ ਉਹ ਗੱਲ ਚੱਲ ਰਹੀ ਹੈ। ਕਿਹਾ ਜਾ ਰਿਹਾ ਕਿ ਤਿੰਨ ਜ਼ਿਲ੍ਹਿਆਂ ਦੇ ਅੱਠ ਡੀਐਸਪੀਜ਼ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ। ਤਿੰਨ ਜ਼ਿਲ੍ਹਿਆਂ ਦੇ ਅੱਠ ਡੀਐਸਪੀਜ਼ ਰਡਾਰ ਤੇ ਵੀ ਨੇ, ਵੀ ਕਿਹਾ ਜਾ ਰਿਹਾ ਹੈ। ਕਈ ਸੀਨੀਅਰ ਪੱਤਰਕਾਰ ਇਹ ਵੀ ਦੱਸ ਰਹੇ ਨੇ ਕਿ ਐਸਐਸਪੀਜ਼ ਵੀ ਇਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਡੀਐਸਪੀਜ਼ ਦੇ ਨਾਲ ਐਸਐਸਪੀਜ਼ ਦੇ ਉੱਤੇ ਵੀ ਸ਼ਿਕੰਜਾ ਜਿਹੜਾ ਉਹ ਕੱਸਿਆ ਜਾ ਸਕਦਾ ਹੈ। ਕਿਆਸ ਨੇ ਕਿ ਕ੍ਰਿਸ਼ਨੂ ਉਹਨਾਂ ਅਧਿਕਾਰੀਆਂ ਦੇ ਕੋਲੋਂ ਵੀ ਪੈਸੇ ਲੈਂਦਾ ਸੀ, ਇਹ ਵੀ ਸਵਾਲ ਖੜਾ ਹੋ ਰਿਹਾ, ਔਰ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੀ ਉਹਨਾਂ ਅਧਿਕਾਰੀਆਂ ਦੇ ਕੋਲੋਂ ਵੀ ਪੈਸੇ ਲਏ ਜਾ ਰਹੇ ਸੀ ਜਾਂ ਕੀ ਉਹ ਅਧਿਕਾਰੀ ਪੈਸੇ ਇਕੱਠੇ ਕਰਕੇ ਤੇ DIG ਹਰਚਰਨ ਭੁੱਲਰ ਨੂੰ ਦਿਆ ਕਰਦੇ ਸੀ। ਬਹੁਤ ਕੁਝ ਹੈ ਔਰ ਇਹ ਸ਼ਾਇਦ ਜਾਂਚ ਦਾ ਹਿੱਸਾ ਬਣੂਗਾ, ਜਲਦ ਹੀ ਜਾਂਚ ਦਾ ਹਿੱਸਾ ਬਣੂਗਾ, ਇਹ ਵੀ ਕਿਆਸ ਚੱਲਦੇ ਪਏ ਨੇ। ਔਰ ਵੱਡੀ ਗੱਲ ਇਹ ਕਿ ਕ੍ਰਿਸ਼ਨੂ ਦੇ ਘਰੋਂ ਵੀ ਇੱਕੀ ਲੱਖ ਰੁਪਏ ਮਿਲਣ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਉਸ ਬਾਰੇ ਵੀ ਇਹ ਸਵਾਲ ਨੇ ਕਿ ਕੀ ਉਹ ਇਸ ਕਰੀਬੀ ਸਾਥੀ ਦੇ, ਯਾਨੀ ਕਿ ਕ੍ਰਿਸ਼ਨੂ ਦੇ, ਜਾਂ ਕਹਿ ਦਈਏ ਕਿ ਇਸ ਪੂਰੇ ਮੈਟਰ ਦੇ ਵਿੱਚ ਜਿਹੜਾ ਵਿਚੋਲਾ ਬਣਿਆ ਨਜ਼ਰ ਆ ਰਿਹਾ ਉਸ ਕ੍ਰਿਸ਼ਨੂ ਦੇ ਨੇ, ਜਾਂ ਉਹ ਇੱਕੀ ਲੱਖ ਵੀਹ ਹਰਚਰਨ ਸਿੰਘ ਭੁੱਲਰ ਦਾ ਹੈ। ਹਾਲਾਂਕਿ ਹਰਚਰਨ ਸਿੰਘ ਭੁੱਲਰ ਦੇ ਘਰੋਂ ਮਿਲੀਆਂ ਚੀਜ਼ਾਂ ਨੂੰ ਬਹੁਤ ਤਰੀਕੇ ਦੇ ਨਾਲ ਡਿਸਕਸ ਕੀਤਾ ਜਾ ਰਿਹਾ, ਉਸ ਉੱਤੇ ਚਰਚਾਵਾਂ ਕੀਤੀਆਂ ਜਾ ਰਹੀਆਂ ਕਿ ਆਖਿਰਕਾਰ ਉਹ ਸਾਰਾ ਪੈਸਾ ਕਿੱਥੋਂ ਆ ਗਿਆ, ਘੜੀਆਂ ਕਿੱਥੋਂ ਆ ਗਈਆਂ, ਸੋਨਾ ਕਿੱਥੋਂ ਆ ਗਿਆ, ਜਾਇਦਾਦਾਂ ਕਿੱਥੋਂ ਆ ਗਈਆਂ। ਬਹੁਤ ਕੁਝ ਇਸ ਵੇਲੇ ਚਰਚਾ ਦਾ ਕੇਂਦਰ ਹੈ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਸੂਈ ਅੜੀ ਹੋਈ ਹੈ ਉਸ ਸਾਢੇ ਸੱਤ ਕਰੋੜ ਰੁਪਏ ਦੀ ਰਕਮ ਦੇ ਉੱਤੇ, ਜਿਹੜੀ ਨਕਦੀ ਰੂਪ ਦੇ ਵਿੱਚ ਹਰਚਰਨ ਸਿੰਘ ਭੁੱਲਰ ਦੇ ਘਰੋਂ ਬਰਾਮਦ ਹੁੰਦੀ ਹੈ। ਔਰ ਉਸ ਤੋਂ ਬਾਅਦ ਹੁਣ ਇਹ ਕਿਹਾ ਜਾ ਰਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਹੋਰ ਵੱਡੇ ਤੱਥ ਇਕੱਠੇ ਕੀਤੇ ਜਾ ਸਕਦੇ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਹੋਵੇਗਾ, ਕੀ ਕੁਝ ਸਾਹਮਣੇ ਆਵੇਗਾ, ਵਕਤ ਤੇ ਮੁਨਹੱਸਰ ਹੈ। ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਜਿਹੜੀ ਹੈ ਉਹ ਅਜੇ ਚੱਲਦੀ ਪਈ ਹੈ, ਉਸ ਤੋਂ ਬਾਅਦ ਕੁਝ ਬਿਹਤਰ ਤਰੀਕੇ ਨਾਲ ਕਲੀਅਰ ਹੋ ਸਕੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।